ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਦੇ ਫੇਰ ਨਵੇਂ ਵਲੌਗ ਨਾਲ ਤੇ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਬੰਦੀ ਛੋੜ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹਨਾ। ਅੱਜ ਹੈਗੀ ਆ ਦੀਵਾਲੀ ਤੇ ਆਪਾਂ ਮਨਾਵਾਂਗੇ ਵੀ, ਪਰ ਪਾਪੇ ਹੋਣੀ ਹੈ ਨਹੀਂ ਗੇ ਘਰੇ ਉਹ, ਕਿਉਂਕਿ ਝੋਨਾ ਪਿਆ ਸਾਡਾ ਮੰਡੀ 'ਚ ਤੇ ਉਹ ਅਜੇ ਵਿਕਿਆ ਨਹੀਂ ਤੇ ਉਹ ਉੱਥੇ ਹੀ ਆ। ਤੇ ਪਟਾਕੇ ਅਸੀਂ ਕੱਲ੍ਹ ਹੀ ਲਿਆਂਦੇ ਸੀਗੇ ਹਨਾ, ਤੇ ਮਿਠਾਈ ਵੀ ਨਹੀਂ ਲਿਆਂਦੀ ਅਸੀਂ ਅੱਜ, ਐਤਕੀ ਅਸੀਂ ਘਰੇ ਹੀ ਬਣਾਈ ਆ, ਇਸ ਲਈ ਪੈਸੇ ਮਿਠਾਈ ਤੇ ਬਾਹਲੇ ਲਾਏ ਨੀ ਗੇ। ਘਰੇ ਸਮਾਨ ਲਿਆ ਕੇ ਘਰੇ ਬੜਾ ਵਾਧੂ ਬਣਾਈ ਆ ਤੇ ਹੁਣ ਆਪਾਂ ਅੱਜ ਮਨਾਵਾਂਗੇ। ਤੇ ਪਟਾਕੇ ਵੀ ਮੇਰੇ ਕੋਲੇ ਵਾਧੂ ਆ, ਤੁਹਾਨੂੰ ਵਿਖਾਊਂਗਾ ਮੈਂ। ਚਲੋ ਬਣੇ ਰਹੋ ਸਾਡੇ ਅੱਜ ਦੇ ਵਲੌਗ ਨਾਲ। ਆਹ ਵੇਖੋ ਜੀ, ਕਿੰਨਾ ਸੋਹਣਾ ਸਜਿਆ ਹੋਇਆ ਬਾਜ਼ਾਰ, ਵੇਖੋ faridkot ਦੇ ਮਾਹੌਲ। ਆਹ ਵੇਖੋ ਬਈ, ਸਾਰੇ ਥਾਂ ਤੇ ਪਟਾਕੇ ਹੀ ਪਟਾਕੇ। ਹੁਣ ਮੈਂ ਗਿਆ ਸੀ ਬਾਜ਼ਾਰ, ਮੈਂ ਆ ਗਿਆ ਹੁਣ ਘਰੇ ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਸਾਡੇ ਪਟਾਕੇ ਅਸੀਂ ਕਿਹੜੇ ਲਿਆਂਦੇ ਆ। ਵਾਹਵਾ ਵੀ ਨਹੀਂ ਗਏ ਤੇ ਥੋੜੇ ਵੀ ਨਹੀਂ ਗਏ, ਮੀਡੀਅਮ ਜਿਹੇ ਆ। ਤੇ ਪਾਪਾ ਵੀ ਆ ਗਿਆ ਮੰਡੀ, ਉਹ ਖੇਤ ਦੀਵੇ ਬਾਲਣ ਗਏ ਆ ਹਨਾ। ਤੇ ਹੁਣ ਤੁਹਾਨੂੰ ਮੈਂ ਦੱਸਦਾ, ਮੋਟਰ ਦੇ ਦੀਵੇ ਬਾਲੀ ਵੀ ਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਤੇ ਆ ਮੇਰਾ ਅਸਿਸਟੈਂਟ ਦੱਸੂਗਾ ਤੁਹਾਨੂੰ ਸਾਰੇ ਪਟਾਕੇ ਬਾਰੇ। ਦੱਸੇਗਾ ਨਾ?
ਹਮ।
ਕਹਿ ਤਾਲੀ। ਚਲੋ ਪਹਿਲਾਂ ਆਪਾਂ ਵਿਖਾ ਦਈਏ ਹਨਾ ਸਾਰੇ ਕਿੰਨੇ ਆ। ਆ ਵੇਖੋ ਜੀ, ਇੰਨੇ ਆ ਪਟਾਕੇ ਤੇ ਸਾਡੇ ਲਈ ਤਾਂ ਵਾਧੂ ਆ।
ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਆ।
ਤੇ ਤੇ ਇਹ ਸ਼ੁਰੂ ਕਰੂਗਾ, ਚੱਲ ਇਧਰੋਂ ਸ਼ੁਰੂ ਕਰ ਜਾ। ਤੇ ਆ ਕੀ ਆ ਬਾਈ?
ਅੰਨਾ ਕਿਹੜਾ?
ਆਹਾ ਆਹਾ, ਅੱਛਾ ਅੱਛਾ, ਵੇਚੇਗਾ?
ਅਨਾਰ। ਅਨਾਰ, ਫੁੱਲਤੜੀ, ਫੁੱਲਤੜੀ, ਬਿਜਲੀ, ਪੰਜ, ਇੱਕ, ਦੋ, ਤਿੰਨ, ਚਾਰ, ਪੰਜ ਕੁੱਕੜ ਦੇ, ਤਿੰਨ ਡੱਬੀਆਂ ਬੀੜੇ ਦੀਆਂ, ਇੱਕ ਡੱਬ ਫੁੱਲਤੜੀਆਂ, ਰੋਕ ਇੱਕ ਚਾਰ ਫੁੱਲਤੜੀਆਂ,
ਹਾਂ, ਉਹ ਉੱਤੇ ਉਹ ਵੀ ਉਹ ਵੀ ਫੁੱਲ ਝੜੀਆਂ ਕਿੰਨੀਆਂ? ਉਹ ਬਾਈ ਚੰਗੀ ਤਰ੍ਹਾਂ ਦੱਸ ਸਾਡੇ। ਚਾਰ ਫੁੱਲ ਝੜੀਆਂ ਨੇ, ਚਾਰ ਡੱਬੇ ਆ।
ਚਾਰ ਡੱਬੇ ਫੁੱਲਤੜੀਆਂ ਦੇ,
ਆਹ ਤਾਂ ਆਹ ਆਹ ਮੇਰੇ ਪੁੱਤ ਮੇਰੇ ਵਾਸਤੇ ਲਿਆਇਆ
ਦੋ
ਹੈਨਾ।
ਤੂੰ ਤਾਂ ਕਹਿੰਦਾ ਸੀ ਮੈਂ ਫੁੱਲ ਝੜੀ ਲੈਣੀ ਨਹੀਂ।
ਦੋ
ਉਹ ਉਹ ਕਹਿੰਦਾ ਮੇਰੀ ਮੰਮਾ ਨਹੀਂ ਚਲਾ ਸਕਦੇ ਤੇ ਮੈਂ ਆਦੀ ਮੰਮਾ ਵਾਸਤੇ ਲੈ ਕੇ ਆਇਆ
ਚੱਲ ਰੱਖ ਲਾ।
ਹੈ। ਤੇ ਉਹ ਕਹਿੰਦਾ ਮੇਰੀ ਮੰਮਾ ਨੇ ਹੋਰ ਤਾਂ ਪਟਾਕੇ ਚਲਾਉਣੇ ਨਹੀਂ, ਸਿਰਫ ਫੁੱਲ ਝੜੀਆਂ ਬੈਠੀ ਚਲਾ ਲੂੰ।
ਇੱਕ ਬੁਲਟ,
ਹਾਂ,
ਆ ਬੁਲਟ ਆ, ਬਟਰਫਲਾਈ ਆ, ਬਟਰਫਲਾਈ
ਆਹ ਬੁਲਟ
ਇੱਕ ਡੱਬਾ ਤਕਰੀਹ ਦਾ, ਇੱਕ ਡੱਬਾ ਅਨਾਰ ਦਾ, ਇੱਕ ਡੱਬ ਦੋ ਡੱਬੇ ਆ ਰੋਕੇਟ ਦੇ, ਦੋ ਡੱਬੇ ਆ ਬਿਜਲੀ ਬੰਬ ਦੇ।
ਇੱਕ। ਹਾਂਜੀ, ਇੱਕ ਆ ਪਿਆ ਤੇ ਇੱਕ ਉਹ ਪਿਆ।
ਹਾਂ,
ਤੇ ਆ ਸਭ ਤੋਂ ਵਧੀਆ ਘੈਂਟ।
ਇਹ ਤਿੰਨ ਤਿੰਨ ਰੋਕੇਟ।
ਤੁਹਾਨੂੰ ਮੈਂ ਇਹਨਾਂ ਦਾ ਖਾਸੀਅਤ ਦੱਸਦਾ।
ਆਹ ਵੇਖੋ, ਇਹਨਾਂ ਦੇ ਉੱਪਰ ਨਾ ਬੰਬ ਲੱਗਾ ਹੋਇਆ। ਇੱਥੋਂ ਆਪਾਂ ਥੱਲੇ ਅੱਗ ਲਾਵਾਂਗੇ।
ਐਵੇਂ ਕਹਿੰਦਾ ਆਲੂ ਬੰਬਾ,
ਆ ਬੱਤੀ ਆਲੂਆਂ ਦਾ ਆ ਥੱਲੋਂ ਬੱਤੀ ਇੱਥੇ ਆ, ਇੱਥੇ ਆਪਾਂ ਅੱਗ ਲਾਵਾਂਗੇ ਤੇ ਉਹ ਤਾਂ ਜਾ ਕੇ ਫਟ ਜਾਣਗੇ, ਵੱਡੇ ਆਲੂ ਬੰਬ ਵਾਂਗੂ।
ਆਲੂ ਬੰਬ, ਆਲੂ ਬੰਬ।
ਤੇ ਆਲਮੋਸਟ ਅਸੀਂ ਸਾਰਿਆਂ ਦਾ ਜ਼ਿਆਦਾਤਰ ਡੱਬਾ ਹੀ ਲਿਆਂਦਾ ਹਨਾ। ਤੇ ਆ ਜਿਹੜੀ ਬਟਰਫਲਾਈ ਆ, ਇਹਦੇ 'ਚ ਤਿੰਨ ਐਕਸਟਰਾ ਵੀ ਲਿਆਂਦੇ ਆ।
ਬਹੁਤ ਘੈਂਟ ਆ।
ਹਾਂ, ਇਹ ਬਹੁਤ ਇੱਕ ਚਲਾਈ ਸੀ ਅਸੀਂ ਰਾਤ ਨੂੰ, ਤਿੰਨ ਨਹੀਂ ਚਾਰ ਐਕਸਟਰਾ ਲਿਆਂਦੇ ਸੀ, ਇੱਕ ਚਲਾ ਦਿੱਤੀ ਤੇ ਉਹ ਇਹਦੇ ਵਿੱਚ ਐਡਜਸਟ ਕਰਤੀ।
ਹਾਂ
ਆ ਤਿੰਨ ਐਕਸਟਰਾ ਵੀ ਲਿਆਂਦੇ ਸੀਗੇ।
ਹਾਂ।
ਤੇ ਇਹ ਤਾਂ ਬਾਈ ਸੂਟ ਕੇਸ ਚ ਆਏ ਆ ਹਨਾ, ਪਤਾ ਨਹੀਂ ਕੀ ਇਹਨੂੰ ਇੰਨਾ ਸਪੈਸ਼ਲ ਪੈਕੇਜਿੰਗ ਆ। ਆ ਵੇਖੋ, ਆ ਨਾ ਇਹਦੇ ਵਿੱਚ ਪਾ ਦੇਣਾ।
ਓਏ, ਕਿਸੇ ਨੂੰ ਪਤਾ ਹੀ ਨਹੀਂ, ਐਵੇਂ ਹੀ ਰੱਖ ਦਈਏ, ਐਵੇਂ ਲੱਗੂਗਾ ਇਹ ਵੀ ਬੁਲਟ ਆ।
ਇਹ ਸਾਡਾ ਬੜਾ ਮਜ਼ਾਕ ਮਜ਼ਾਕੀਆ ਸੇਲਰ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਨੇਰਾ ਹੋ ਗਿਆ, ਨਵੇਂ ਘਰ 'ਚ ਪਹੁੰਚ ਗਏ ਆ। ਝੋਨਾ ਵੀ ਵੇਚ ਲਿਆ ਤੇ ਨਵੇਂ ਘਰੇ ਆ ਗਏ ਆ ਦੀਵਾਲੀ ਮਨਾਉਣ। ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਲਾ ਦੇ ਲਓ, ਆਜੋ ਆਜੋ ਆਜੋ, ਕਮ ਔਨ ਜਲਦੀ।
ਕਮ ਔਨ,
ਐ ਜਗਾਈ ਜਾਓ ਨਾ।
ਚਾਰ ਚੁਫੇਰੇ ਨੂੰ ਤੂੰ ਰੱਖਦੀ ਮੂੰਹ।
ਉਹੀ ਤਾਂ ਗੱਲ ਆ।
ਆ ਮੇਰੀਆਂ ਦੇ ਦੇ ਮੈਨੂੰ ਧੂਫ, ਮੈਂ ਦਿਖਾ ਦਿਆਂ।
ਤੂੰ ਧੂਪ ਬੱਤੀ ਕਰ, ਇੱਥੇ ਲੈ ਲਾ ਨਾ।
ਧੂਫ ਬੱਤੀ ਕਰੋ ਬਈ, ਚਾਨਣ ਹੈ ਨਹੀਂਗਾ।
ਚਲੋ
ਅਗਲੇ ਸਾਲ ਨੂੰ ਤਾਂ ਅਗਲੇ ਸਾਲ ਨੂੰ ਤਾਂ ਲੈਂਟਰ ਲੂੰਟਰ ਪਏ ਹੋਣਗੇ।
ਦੇ ਮਹਾਰਾਜ।
ਵਧੀਆ, ਅਗਲੇ ਸਾਲ ਨੂੰ ਤਾਂ ਤਿਆਰ ਹੋ ਜਾਣੀ ਹੈ।
ਆ ਹੀ ਜਾਣਾ ਆਪਾਂ,
ਹਾਂ ਹਾਂ,
ਡੇਢ ਸੁੱਖ ਨੂੰ ਅੱਜ ਤਾਂ ਪੂਰੇ ਸਾਲ ਨੂੰ ਹਿਸਾਬ ਲਾ ਲਓ ਤੁਸੀਂ।
ਆ ਹੀ ਜਾਣਾ।
ਸਾਰਾ ਕੁਝ ਬਣ ਜੂਗਾ।
ਹੋਰ
ਆਪਾਂ ਕਰਕੇ ਚੱਕ ਚੱਕ ਮੈਂ ਲਈ ਨਾ ਜਾਵਾਂ, ਕਮਰਿਆਂ 'ਚ ਰੱਖਾਂ।
ਜਗਾ ਲਈਏ ਇੱਕ ਵਾਰੀ ਸਾਰੇ।
ਥੋੜੇ ਲਿਆਂਦੇ ਆ ਤੂੰ।
ਹਮ,
ਬਾਰਾਂ
ਹਾਂ, ਫਿਰ ਵੀ ਮੈਂ ਮੈਂ ਲਈ ਜਾਂਦਾ ਯਾਰ, ਚੱਕ ਕੇ ਖੜ ਜਾ
ਕੋਈ ਨੀ। ਚਲੋ ਰੁਕ ਜੋ, ਇੱਕ ਫੋਟੋ ਕਰਾ ਲੈਂਦੇ।
ਤੂੰ। ਮੈਂ ਹਾਂ, ਇੱਕ ਫੋਟੋ
ਤੁਸੀਂ ਜਗਾ ਲਓ ਸਾਰੇ ਇੱਕ ਹੀ ਮਿੰਟ ਚ ਬਸ, ਤੁਸੀਂ ਜਗਾ ਦਿਓ ਸਾਰੇ।
ਜਾ ਫਿਰ ਇੱਕ ਮਿੰਟ ਰੁਕ, ਖੜ ਜਾ, ਮੈਂ ਤਾਂ ਐ ਜਗਾਊਂਗਾ।
ਹਾਂ, ਐ ਜਗਾ ਦਿਓ, ਕੋਈ ਨੀ। ਦੀਵੇ ਥਾਲੀ ਚੋਂ ਤਾਂ ਲੈ ਹੀ ਜਾਂਦਾ ਹੁੰਦਾ ਏ।
ਹਾਂ,
ਮੈਂ ਲਾ ਲੂੰ ਆਪਣੇ ਲਈ। ਉਹ ਆ ਗਿਆ ਬਾਬਾ।
ਕਰਾਉਣੀ ਫੋਟੋ
ਹਾਂ।
ਮੈਂ ਤਾਂ ਆਹੀ ਚੱਕ ਲੈਣਾ। ਵਿੱਚੋਂ ਲੈ ਲਾ, ਵਿੱਚੇ ਫੋਟੋ ਲੈ ਲਾ ਕਿ ਨਹੀਂ?
ਵਿੱਚ ਹੀ ਲਈ ਜਾਣਾ।
ਚਾਨਣਾ ਆਉਂਦਾ ਨਹੀਂ ਤੇ ਮੈਂ ਨੇੜੇ ਕਰ ਲਾਂ ਮੋਮਬੱਤੀ।
ਹਾਂ, ਆ ਠੀਕ ਆ,
ਬਾਏ ਬਾਏ।
ਸ਼ਕਲ ਸੋਹਣੀ ਆਉਂਦੀ ਆ।
ਦਾੜੀ ਨਾ ਸਾੜ।
ਚੱਲ ਤੂੰ, ਚੱਲ ਤੂੰ ਵੀ ਖੜ ਜਾ, ਜਾ ਵਿਚਾਲੇ ਚੱਲ ਵਿਚਾਲੇ।
ਆ ਜਾ, ਚੱਲ।
ਮੇਰੀ ਗੱਲ ਸੁਣ,
ਤੂੰ ਤਾਂ ਚਾਹੁੰਦਾ, ਤੂੰ ਤਾਂ ਦੇਖ ਵੀ ਜਾਏਗਾ। ਬੜੇ ਸੋਹਣੇ ਲੱਗਦੇ ਹੋ। ਚਲੋ, ਤੇ ਵਲੌਗ ਚੱਲਦਾ ਹੀ ਆ।
ਵਲੌਗ ਔਨ ਕਰ ਲਿਆ? ਮੇਰੀ ਦਾੜੀ ਨਾ ਸਾੜ ਲਿਓ।
ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ।
ਚਲੋ ਚਲੋ, ਦਵਾ ਜਗਾਓ ਦੀਵੇ। ਪਹਿਲਾਂ ਇੱਥੇ ਸ਼ੁਰੂ ਕਰ ਲੈਂਦੇ, ਐਂਡ ਤੋਂ।
ਕਮਰੇ ਤੋਂ ਆ, ਸ਼ੁਰੂ ਤੋਂ ਆ। ਹਾਂ,
ਅੱਛਾ ਚਲੋ,
ਇੱਕ ਮੈਂ ਪੌੜੀ ਤਾਂ ਨਹੀਂ ਹੈਗੀ ਲੱਗੀ ਆ ਉੱਤੇ ਰੱਖਾਂ ਕਿਤੇ ਮੈਂ?
ਪੌੜੀ ਲੱਗੀ ਆ,
ਰੱਖ ਦੋ ਦੋ ਕੁ।
ਤੁਸੀਂ ਉੱਤੇ ਹੀ ਚੜ ਜਾਓ, ਖਾ ਉੱਤੇ ਰੱਖਦੇ ਆ।
ਉਰੇ ਇੱਧਰ ਆ, ਲੈ ਇੱਥੇ ਰੱਖ ਦੇਣਾ ਮੈਂ ਕਿਤੇ।
ਆ ਲੈ, ਇਹਦੇ ਤੇ ਰੱਖ ਦੋ, ਸਲੈਬ ਤੇ ਇੱਥੇ ਰੱਖ ਦੋ। ਚੱਲ ਤੂੰ ਰੱਖ ਦੇ।
ਇੱਕ ਇੱਥੇ ਰੱਖ ਦੋ।
ਹਾਂ, ਕਿਉਂ ਕਮਰੇ ਫਿਰ ਅੱਧੇ ਤੇ ਸੁਣ ਰਹਿ ਗਏ ਨਾ।
ਨਹੀਂ ਨਹੀਂ ਤੇ ਵਿਚਾਲੇ ਲੋਬੀ ਤੇ ਰੱਖ, ਲੋਬੀ ਚ ਰੱਖ ਦੋ ਸਾਰੇ ਹੋ ਜਾਣਾ।
ਇਹਦੇ ਚ ਰੱਖ ਦੋ, ਇਹਦੇ ਚ ਇੱਥੇ ਇੱਥੇ ਰੱਖੋ। ਆ ਚੱਕ ਲਓ ਪਿੱਛੋਂ। ਹਾਂ,
ਇੱਕ ਆ, ਚਲੋ ਠੀਕ,
ਇੱਕ ਉਹ ਉਹ ਨਾ ਰਹਿ ਜੇ
ਥੱਲੇ ਰੱਖਣਾ ਸੀ।
ਚਲੋ ਕੋਈ ਨਹੀਂ।
ਦੂਜੇ ਵਾਲਾ ਮੇਰਾ।
ਹੈਂ,
ਮੇਰਾ ਕਮਰਾ ਨਾ
ਹਾਏ ਦਾਦੀ ਆਪਦੇ ਕਮਰੇ 'ਚ ਲੈ ਗਈ ਸਾਰਿਆਂ ਤੋਂ।
ਹਾਂ, ਨਹੀਂ ਨਹੀਂ, ਕਹਿੰਦੇ ਆਪਦੇ ਭਾਪੇ ਵਾਲੇ ਚ ਵੀ ਰੱਖ ਦੇ ਤੇ ਆਪ ਵੀ ਲੈ ਕੇ ਜਾ ਕੇ ਤੇ ਆ ਰਹਿ ਤਾਂ ਆਹੀ ਗਏ ਫਿਰ।
ਇਹ ਤਾਂ ਨਾ ਇਨਸਾਫੀ ਆ ਸਾਡੇ ਨਾਲ।
ਪੌੜੀ ਲਿਆਵਾਂ ਉਧਰ ਅੱਗੇ
ਵੇਖ ਲਓ ਜੇ ਪਹੁੰਚ ਜਾਓਗੇ।
ਇੱਥੋਂ ਹੀ ਲੈ ਜਾਓ।
ਆ ਵੀ ਮੈਂ ਲੈ ਕੇ ਜਾਣਾ
ਨਹੀਂ ਨਹੀਂ, ਇੱਥੋਂ ਹੀ ਚੜ ਜਾਓ।
ਦੋ।
ਇੱਕ ਇੱਥੇ ਰੱਖ ਦੇ,
ਹਾਂ।
ਦੋ ਰੱਖ ਦੋ,
ਦੋਵਾਂ ਪਾਸੇ ਰੱਖ ਦੇ ਇੱਕ।
ਦੋ ਐਂਟਰੈਂਸ ਤੇ ਵੱਡੀ।
ਲਓ ਵੀ ਸ਼ਗਨ ਕਰਨ ਲੱਗੇ, ਨਾਰ ਚੱਲਣ ਲੱਗੇ ਨੇ ਇਹ। ਠੀਕ ਬਸ ਇਹ ਕੀ, ਇਹਦਾ ਥੋੜਾ ਨਹੀਂ।
ਆਈ ਆ ਕੀ, ਇਹ ਤਾਂ ਬਾਹਲਾ ਥੋੜਾ।
ਪਟਾਕਾ ਹੋ ਗਿਆ।
ਇਸ ਘਰ 'ਚ ਸਿਰਫ ਮੈਂ ਪਟਾਕਿਆਂ ਤੋਂ ਨਹੀਂ ਡਰਦਾ, ਬਾਕੀ ਸਾਰੇ ਡਰਦੇ,
ਹਾਂ,
ਇਸ ਲਈ ਮੈਂ ਹੀ ਚਲਾਉਂਦਾ।
ਸਕਾਈ ਸ਼ਾਟ ਚਲਾ ਲੇਗਾ।
ਹਨੇਰਾ ਜੀ, ਹਨੇਰੇ 'ਚ ਪਤਾ ਨਹੀਂ ਲੱਗਦਾਗਾ ਹਜੇ ਕਿਉਂਕਿ ਚਾਨਣ ਚੂਨਣ ਘੱਟ ਆ ਇੱਥੇ। ਤੇ ਆ ਇੱਕ ਚਰਖੜੀ ਛੱਡਣ ਲੱਗਿਆ ਹੁਣ, ਦੇਖੋ ਮਾੜਾ ਜਿਹਾ ਕੀ ਕਰਦੀ, ਲੱਤਾਂ 'ਚ ਨਾ ਫਸਾ ਦੀ, ਲਾ ਦੇ, ਅੱਗ ਨਹੀਂ ਲੱਗਦੀ ਵੀ ਤੇਰੇ ਤੋਂ। ਚੱਲ ਚੱਲ ਚੱਲ, ਹੂੰ ਚੱਲ ਪਈ ਓਏ।
ਚੱਲ ਵੀ।
ਵਾਹ ਬਈ ਵਾਹ, ਆਹ ਚੀਜ਼ ਘੈਂਟ ਆ,
ਕਿੰਨਾ ਚਿਰ ਚੱਲਦੀ?
ਵਧੀਆ ਚੱਲਦੀ ਇਹ, ਪੈਸਾ ਵਸੂਲ।
ਚਲੋ
ਚਲੋ ਜੀ।
ਆਪਾਂ ਬਾਲੀ ਜਾਂਦੇ ਆ ਦੀਵੇ ਉੱਤੇ ਤੇ ਮੰਮੀ ਨੇ ਤਾਂ ਰੱਖ ਵੀ ਦਿੱਤੇ, ਮੈਨੂੰ ਵੀ ਰੱਖ ਲੈਂਦੇ।
ਦੀਵੇ ਰੱਖ
ਲੈ ਵੀਡੀਓ ਬਣਾ। ਚਲੋ ਕਿੱਥੇ ਰੱਖੀਏ?
ਆ, ਇਧਰ ਰੱਖ ਦੇ,
ਇੱਕ ਇੱਥੇ ਰਹਿ ਗਿਆ, ਇੱਕ ਰਹਿ ਗਿਆ।
ਫੜਾ ਲੈ
ਰੱਖ ਦੇ,
ਰੁਕ ਜਾ ਰੁਕ ਜਾ, ਮੈਨੂੰ ਦੀਵੇ ਰੱਖ ਲੈਣ ਦੇ,
ਇਸ ਤਰ੍ਹਾਂ ਦਾ
ਧਿਆਨ ਨਾਲ ਹੱਥ ਨਾਲ ਚੜਾ ਲਈ ਬੇਟਾ।
ਤਾਂ ਹੀ ਮੈਂ ਨਾਲ ਹੀ ਲੈ ਗਿਆ। ਇੱਥੇ ਰੱਖਤਾ ਤੇ ਇੱਥੇ ਹੀ ਰੱਖਣੇ ਆ ਸਾਰੇ।
ਤੇ
ਅੱਜ ਤਾਂ ਆਪਦੇ ਪਟਾਕੇ ਸ਼ੁਰੂ ਵੀ ਕਰਤੇ। ਮੱਛਰ ਵੇਖੋ ਬਈ ਤੁਸੀਂ,
ਮਿਲੀਅਨ
ਇਹ ਹਰ ਚੀਜ਼ ਚ ਮਿਲੀਅਨ ਲਾ ਦਿੰਦਾ।
ਬੇਟਾ ਕੰਨੀ ਤੇ ਕਰਕੇ ਰੱਖੀਦਾ ਹੁੰਦਾ। ਹਾਂ, ਇੰਜ ਨਹੀਂ ਸੋਹਣੇ ਲੱਗਦੇ, ਇੰਜ ਲੱਗਦੇ ਹੁੰਦੇ ਆ।
ਇਹ ਜਿਹੇ ਸੋਹਣੇ ਲੱਗਦੇ। ਓਏ
ਚਲੋ ਬਸ, ਚੱਲ ਮੈਂ ਰੱਖ ਦੇਣੀ, ਤੂੰ ਫੜ ਪਟਾਕੇ ਚਲਾਓ।
ਥੱਲੇ ਰੱਖ ਦਾਂਗੇ ਇਹ।
ਚਲੋ
ਚੱਲ ਪਟਾਕੇ ਤਾਂ ਤੂੰ ਹੀ ਫੋਨ ਤਾਂ ਤੈਨੂੰ ਹੀ ਫੜਨਾ ਪੈਣਾ।
ਫੜਦੀ ਆ, ਚਲੋ
ਚਲਾਓ ਕਰ ਲਾਏ
ਲਿਆ ਮੈਨੂੰ ਫੜਾ ਦੇ ਇੱਕ ਵਾਰੀ, ਤੂੰ ਦੀਵੇ ਰੱਖ ਲੈ, ਫਿਰ ਆਪਾਂ ਪਟਾਕੇ ਚਲਾਵਾਂਗੇ।
ਊਈ
ਚੱਲ ਇੱਕ ਵਾਰੀ।
ਇਹ ਥੱਲੇ ਰੱਖ ਲਾਂਗੇ, ਹੁਣ ਪਟਾਕੇ ਚਲਾਉਣੇ ਆ।
ਹਾਂ
ਚਲੋ
ਲੈ ਫੜ, ਰੱਖ ਦੇ।
ਹਾਂ ਦੋ ਬੂਆ, ਚੱਲ ਭਰਾ ਹੁਣ ਬਸ ਇੱਥੇ ਪਟਾਕੇ ਚੱਲੀਏ।
ਹੁਣ ਪਟਾ ਥੋ ਵੱਡੇ ਵੱਡੇ ਇੱਥੇ ਚਲਾ ਦਿੰਦੇ, ਜਿਵੇਂ ਛੁਰਲੀਆਂ ਹੋ ਗਈਆਂ, ਤੇ ਬਾਕੀ ਨਿੱਕੇ ਮੋਟੇ ਅਨਾਰ ਨੂਰ ਚਰਖੜੀਆਂ ਉਹ ਸਾਰੇ ਥੱਲੇ। ਸੁਣ, ਇੱਥੇ ਛੁਰਲੀਆਂ ਕਿਵੇਂ ਚਲਾਵਾਂਗੇ?
ਆ ਉੱਥੇ ਚਲਾ ਲੈਣਾ ਉਧਰ,
ਆਇਓ
ਸਲਾਫਾ ਫੁੱਟੀ ਜਾਂਦਾ,
ਚਲਾ ਕੇ ਦਵਾ ਦਵ ਕੰਮ ਨਿਬੇੜਾ ਪੁੱਤ।
ਆ ਚਲਾਉਂਦੇ ਆ,
ਚਲਾ ਉੱਥੇ, ਚਲੋ।
ਸਲਾਫਾ ਫੁੱਟੀ ਜਾਂਦਾ।
ਜਾਓ ਚੱਕ ਕੇ ਲਿਆ।
ਲੈਟਰ
ਕਿੱਥੇ ਰੱਖੇਗਾ ਇਹਨੂੰ?
ਮੇਰਾ ਲੈਟਰ
ਇੱਟਾਂ ਨਹੀਂ ਪਈਆਂ, ਇੱਟਾਂ।
ਉਹ ਵੇ ਇੱਕ ਪਿਆ ਰੋੜਾ
ਚੱਲ ਇੱਧਰ।
ਆ ਇੱਟ ਚੱਕ ਕੇ ਲਿਆ।
ਪਰਾਂ ਜੀ।
ਓਏ
ਲੱਗੀ ਨਹੀਂ ਨਾ।
ਲੱਗੀ ਆ ਓਏ, ਉਧਰਲੇ ਪਾਸੋਂ ਅੱਗ ਲੱਗ ਗਈ, ਅੱਗ ਹੀ।
ਇਹ ਤਾਂ ਜਾਊਗੀ।
ਹਾਂ, ਤੇ ਤਾਂ ਹੀ ਜਾਈਦੀ ਆ। ਮੈਂ ਘੁੱਟ ਕੇ ਨਾ ਰੱਖ ਦੇ ਰੋੜੇ।
ਨਹੀਂ ਗ- ਲੱਗੀ ਅੱਗ।
ਇੱਕ ਤਾਂ ਜਦੋਂ ਦੂਜੇ ਫੁੱਟ ਗਏ, ਮੈਨੂੰ ਵੀ ਡਰ ਲੱਗ ਗਿਆ ਅੰਦਰ। ਮੈਨੂੰ ਇਹਦੇ ਤੇ ਡਰ ਲੱਗਦਾ ਛੁੱਲੀ ਦੇ।
ਲਿਆਈ ਡਰੀ ਜਾਂਦਾ।
ਇਹ ਵੇ ਇੱਕ ਸ-
ਤੂੰ ਚਲਾ ਲਾ।
ਡੱਬੀ ਲੈ ਆ। ਹਾਂ, ਇਹ ਕੀ ਕਰੀ ਜਾਂਦਾ ਵਾ? ਖੇਡਾਂ ਖੇਡੀ ਜਾਂਦਾ ਵਾ।
ਛੱਡ ਲਾ ਓਏ।
ਬੁੱਛ ਗਈ ਓਏ, ਲੈ ਲਓ ਲੈ ਲਓ, ਐਕਸਪੀਰੀਅੰਸ ਕਰ ਲਓ, ਫੇਸ ਪਟਾਕਾ ਹੋ ਗਈ ਹੈ।
ਲੋ ਬਈ, ਅਸੀਂ ਵੀ ਆਵੇ ਪਟਾਕੇ ਪਟੂਕੇ ਚਲਾਈ ਜਾਂਦੇ ਆ ਤੇ ਹੁਣ ਚਲਾਵਾਂਗੇ, ਫੁੱਟ ਨਾ ਜਾਵੇ। ਮੈਂ ਥੋੜਾ ਜਿਹਾ ਦੂਰੀ ਰਹਿਣਾ। ਤੇ ਹੁਣ ਅਸੀਂ ਕੰਟੀਨਿਊ ਕਰਦੇ ਆ, ਚਲਾਵਾਂਗੇ, ਹਜੇ ਤਾਂ ਵਾਧੂ ਪਏ ਆ। ਤੇ ਤੁਸੀਂ ਵੀ ਘਰੇ ਆਪਦੇ ਚਲਾਏ ਹੋਣਗੇ, ਜਰੂਰ ਦੱਸਿਓ।
ਚਲਾਇਓ ਐਂਡ ਧਿਆਨ ਨਾਲ ਚਲਾਇਓ।
ਹਾਂ, ਹੁਣ ਸਾਡੇ ਨਾਲ ਆ ਵੇਖੋ ਕੀ ਹੋਇਆ ਸੀਗਾ, ਉਹ ਉੱਤੇ ਗਏ ਹੀ ਨਹੀਂ।
ਸਾਰਿਆਂ ਨੂੰ ਦੁਬਾਰਾ ਹਾਂ,
ਤੁਹਾਡੇ ਨਾਲ ਵੀ ਇੰਜ ਹੋ ਸਕਦਾ।
ਸਾਰਿਆਂ ਨੂੰ ਹੈਪੀ ਦੀਵਾਲੀ।
ਤੇ ਮੇਰੇ ਵੀ ਚਲਾਉਂਦੇ ਚਲਾਉਂਦੇ ਇੱਥੇ ਮਾੜਾ ਜਿਹਾ ਲੱਗ ਗਿਆ ਸੀ। ਤੇ ਸਾਰਿਆਂ ਨੂੰ ਐਂ
ਮੇਰੇ ਵੀ ਅੱਗ ਲੱਗ ਗਈ ਸੀਗੀ।
ਹੈਪੀ ਦੀਵਾਲੀ।
ਸਾਰਿਆਂ ਨੂੰ ਸਾਡੇ ਪਰਿਵਾਰ ਵੱਲੋਂ ਇੱਕ ਵਾਰੀ ਫਿਰ ਤੋਂ ਬੰਦੀ ਛੋੜ
ਹੈਪੀ ਦੀਵਾਲੀ।
ਹੈਪੀ ਦੀਵਾਲੀ।
ਦਿਵਸ ਤੇ ਅਹ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ।
ਮਜ਼ਾ ਆ ਜਾਂਦਾ ਇਹਨਾਂ ਤੇ ਮੈਨੂੰ।
ਧੰਨਵਾਦ ਤੇ ਸਤਿ ਸ੍ਰੀ ਅਕਾਲ।